ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਈ ਜੀ, ਨਗਰ katron ਦੇ ਅੱਜ ਬੁੱਧੂ ਸਿੰਘ ਸਨ of ਕਮਾਲੀ ਖਾਂ, ਉਹਦੇ ਘਰ ਨੂੰ ਇੱਕ ਬਹੁਤ ਛੋਟਾ ਜਿਹਾ ਰਸਤਾ ਜਾਂਦਾ ਸੀ, ਉਹਨੂੰ ਬਣਾ ਰਿਹਾ। ਸੋ ਆਜੋ ਤੁਹਾਨੂੰ ਮਿਲਾਉਣੇ ਆ ਬੁੱਧੂ ਸਿੰਘ ਨੂੰ। ਹਾਂ ਵੀ ਬੁੱਧੂ ਸਿੰਘ।
ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ, ਵਧੀਆ ਜੀ, ਤੁਸੀਂ?
ਤੇ ਪਹਿਲਾਂ ਕਿਸੇ ਪੰਚਾਇਤ ਨੂੰ ਬੀਹੀ ਬਣਾਉਣ ਵਾਸਤੇ ਕਿਹਾ ਸੀ ਤੁਸੀਂ ਨੇ?
ਹਾਂ, ਕਿਹਾ ਸੀ।
ਫਿਰ ਬਣਾਈ ਨਹੀਂ ਉਹਨਾਂ ਨੇ?
ਬਣਾਈ ਨਹੀਂ, ਬਸ ਐਂ ਕਹਿ ਕੇ ਤੁਰ ਜਾਂਦੇ ਸੀ, ਹਾਂ ਬਣਾ ਦਾਂਗੇ, ਬਣਾ ਦਾਂਗੇ, ਹਰੇਕ ਵਾਰੀ ਐਂ ਬਣਾ ਦਾਂਗੇ, ਪਰ ਕੋਈ ਬਣਾਈ ਨਹੀਂ ਕੋਈ।
ਬਣਾਵਾਂਗੇ। ਅੱਛਾ, ਤੇ ਹੁਣ ਬਣ ਗਈ ਫਿਰ, ਹੁਣ ਤਾਂ ਖੁਸ਼ ਹੈ?
ਹਾਂ ਹਾਂਜੀ, ਹੁਣ ਖੁਸ਼ ਹਾਂ ਜੀ।
ਐਂ ਪਤਾ ਲੱਗਦਾ ਜੀ ਇਹ ਆਪਣੀ ਸਰਕਾਰ ਦਾ ਗਰੀਬ ਪੱਖੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਤੇ ਹਰ ਇੱਕ ਰਸਤਾ, ਹਰ ਇੱਕ ਬੰਦੇ ਨੂੰ ਬਰਾਬਰ ਦੇ ਅਧਿਕਾਰ ਦੇ ਕੇ ਅੱਜ ਇਸ ਗਰੀਬ ਪਰਿਵਾਰ ਦੇ ਘਰ ਨੂੰ ਜਾਣ ਵਾਲਾ ਰਸਤਾ ਵੀ ਪੱਕਾ ਕਰ ਰਹੇ ਹਾਂ। ਸੋ ਅਸੀਂ ਧੰਨਵਾਦ ਕਰਦੇ ਹਾਂ ਜੀ।
ਕਈ ਵਾਰ ਤਾਂ ਜੀ ਮੇਰਾ ਜਵਾਕ ਨਾਲੀ 'ਚ ਡਿੱਗ ਪਿਆ ਜੀ, ਮੈਂ ਕਈ ਵਾਰ ਕਿਹਾ ਵੀ ਵੀ ਆਹ ਨਾਲੀ ਦਾ ਬਣਾ ਦਿਓ ਜਵਾਕ, ਮੈਂ ਆਪ ਖੁਦ ਪੱਥਰ ਧਰਿਆ, ਦੇਖ ਲਓ ਜੀ ਆਹ ਚੱਕ ਆ ਨਾਲੀ ਜਿਹੜੀ ਪਾ ਦੋ ਸਕੂਲ ਜਾਂਦਾ ਉਹਦੀ ਲਿਬੜ ਜਾਂਦਾ ਜੀ, ਖੁਦ ਆਪ ਪੱਥਰ ਧਰਿਆ ਚੱਕ ਕੇ ਮੈਂ।
ਅੱਛਾ, ਲਓ ਜੀ, ਦੇਖੋ ਸੁਣੋ ਮੁੰਡਾ ਕਿਵੇਂ ਗੱਲਾਂ ਦੱਸ ਰਿਹਾ ਨਾ। ਸੋ ਅਸੀਂ ਧੰਨਵਾਦ ਕਰਦੇ ਹਾਂ ਜੀ ਸਾਡੇ ਸੀਐਮ ਕੈਂਪ ਆਫਿਸ ਧੂਰੀ ਦੇ ਆਪਣੇ ਸੀਐਮ ਸਾਹਿਬ ਦੇ ਓਐਸਡੀ ਸਾਹਿਬ ਸ੍ਰੀ ਪ੍ਰੋਫੈਸਰ ਓਂਕਾਰ ਸਿੰਘ ਜੀ, ਬਾਈ ਅੰਮ੍ਰਿਤਪਾਲ ਬਰਾੜ ਜੀ, ਬਾਈ ਅਮੀਰ ਜੀ, ਬਾਈ ਸਤਨਾਮ ਜੀ, ਜਿਨ੍ਹਾਂ ਨੂੰ ਅਸੀਂ ਕੰਮਾਂ ਦੀ ਜਦੋਂ ਨਿੱਕੇ ਮੋਟੇ ਕਿਸੇ ਕੰਮ ਨੂੰ ਵੀ ਕਹਿਣਾ ਤਾਂ ਉਹ ਸਾਡੇ ਕੰਮ ਪਹਿਲ ਦੇ ਆਧਾਰ 'ਤੇ ਕਰਵਾਉਂਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।